ਜਦੋਂ ਸੰਸਾਰ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਹੋਰਾਂ ਦਾ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਇਆ, ਤਾਂ ਉਸ ਪ੍ਰਕਾਸ਼ ਨੂੰ ਸੰਸਾਰ ਦੇ ਵੱਖ-ਵੱਖ ਰੱਬ ਨਾਲ ਜੁੜੀਆਂ ਹੋਈਆਂ ਆਤਮਾਵਾਂ ਨੇ ਪ੍ਰਤੱਖ ਵੇਖਿਆ ਤੇ ਮਾਣਿਆ। ਇੱਕ ਭੀਖਣ ਸ਼ਾਹ ਫਕੀਰ ਘੁੜਾਮ ਦਾ ਰਹਿਣ ਵਾਲਾ, ਉਹ ਪਟਨਾ ਸਾਹਿਬ ਤੋਂ ਬਹੁਤ ਦੂਰ ਕਰਨਾਲ ਤੇ ਤਰਾਵੜੀ ਦੇ ਨੇੜੇ ਦਾ ਰਹਿਣ ਵਾਲਾ, ਜਦੋਂ ਅੱਜ ਉਹਨੂੰ ਪ੍ਰਮਾਤਮਾ ਨੇ ਉਹ ਪ੍ਰਕਾਸ਼ ਦਿਖਾਇਆ ਤੇ ਉਸ ਦਾ ਸਾਰਾ ਜੀਵਨ ਹੀ ਤਬਦੀਲ ਹੋ ਗਿਆ। ਪੱਛਮ ਨੂੰ ਸਿਜਦਾ ਕਰਨ ਵਾਲਾ ਅੱਜ ਪੂਰਬ ਨੂੰ ਸਿਜਦਾ ਕਰੀ ਜਾ ਰਿਹਾ ਹੈ। ਲੰਬਾ ਸਮਾਂ ਜਦੋਂ ਸਿਜਦਾ ਕਰਕੇ ਉੱਠਿਆ, ਉਹਦੇ ਮੁਰੀਦਾਂ ਨੇ ਪੁੱਛਿਆ, ਭੀਖਣ ਸ਼ਾਹ ਫਕੀਰ, ਅੱਜ ਕੀ ਕਾਰਨ ਹੈ, ਸਾਰਾ ਕੁਛ ਹੀ ਬਦਲਿਆ ਨਜ਼ਰ ਆ ਰਿਹਾ ਹੈ? ਪੱਛਮ ਨੂੰ ਸਿਰ ਝੁਕਾਉਣ ਵਾਲੇ ਅੱਜ ਪੂਰਬ ਵੱਲ ਸਿਰ ਝੁਕਾ ਰਹੇ ਸਨ। ਅੱਗੇ ਨਮਾਜ਼ ਅਦਾ ਕਰਕੇ ਤੁਸੀਂ ਉੱਠ ਖਲੋਂਦੇ ਸੀ, ਅੱਜ ਉੱਠਣ ਦਾ ਤੁਹਾਨੂੰ ਚੇਤਾ ਹੀ ਭੁੱਲ ਗਿਆ। ਅੱਗੇ ਤੁਹਾਡੇ ਕੇਵਲ ਨੇਤਰ ਬੰਦ ਹੁੰਦੇ ਸੀ, ਅੱਜ ਤੁਹਾਡੇ ਚਿਹਰੇ ਤੇ ਜਾਪ ਰਿਹਾ ਜਿਵੇਂ ਅੰਦਰ ਸਾਰਾ ਕੁਛ ਚੁੱਪ ਹੋ ਕੇ ਕਿਸੇ ਅਗੰਮੀ ਰਸ ਨੂੰ ਪੀ ਰਿਹਾ ਹੈ। ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਭੀਖਣ ਸ਼ਾਹ ਫਕੀਰ ਬੋਲਿਆ, ਭੋਲਿਓ, ਜਿਸ ਰੱਬ ਦੀ ਯਾਦ ਅੰਦਰ ਮੈਂ ਪੱਛਮ ਵੱਲ ਸਿਰ ਝੁਕਾ ਕੇ ਸਿਜਦਾ ਕਰਦਾ ਸਾਂ, ਉਹਨੂੰ ਆਵਾਜ਼ਾਂ ਮਾਰਦਾ ਸੀ, ਦੀਦਾਰ ਦੇ, ਅੱਜ ਮੇਰਾ ਉਹ ਖੁਦਾ ਪੂਰਬ ਦੀ ਧਰਤੀ ਤੇ ਆਣ ਉਤਰਿਆ ਤੇ ਮੈਂ ਖੁਦਾ ਨੂੰ ਪ੍ਰਣਾਮ ਕਰ ਰਿਹਾ ਸਾਂ, ਹੋਰ ਕਿਹਨੂੰ ਕਰਾਂ? ਅੱਗੇ ਖੁਦਾ ਨੂੰ ਆਵਾਜ਼ਾਂ ਮਾਰਦਾ ਸੀ, ਅੱਜ ਖੁਦਾ ਮਨੁੱਖੀ ਸਰੂਪ ਧਾਰਨ ਕਰਕੇ ਧਰਤੀ ਤੇ ਜਦੋਂ ਆਇਆ ਤੇ ਉਹਨੇ ਆਪਣੇ ਚਰਨਾਂ ਵੱਲ ਮੈਨੂੰ ਖਿੱਚ ਲਿਆ। ਅੱਜ ਮੈਂ ਉਹਦੀ ਪ੍ਰਤੱਖ ਹਜ਼ੂਰੀ ਵਿੱਚ ਬੈਠ ਕੇ ਅੱਜ ਉਸ ਦੇ ਚਰਨਾਂ ਨੂੰ ਚੁੰਮਿਆ ਹੈ। ਹੁਣ ਅੰਦਰੋਂ ਧੂਪ ਆਈ ਜਾ ਰਿਹਾ ਹੈ ਤੇ ਮੈਂ ਦੌੜ ਕੇ ਬਾਹਰੋਂ ਵੀ ਉਹਦੇ ਚਰਨਾਂ ਨੂੰ ਜਾ ਕੇ ਛੋਹਣਾ ਹੈ। ਇਹ ਭੀਖਣ ਸ਼ਾਹ ਪਿਆਰਾਂ ਦਾ ਬੱਚਾ ਹੋਇਆ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਜਾ ਕੇ ਦਰਸ਼ਨਾਂ ਦੀ ਮੰਗ ਕਰਦਾ ਹੈ। ਮਾਮਾ ਕਿਰਪਾਲ ਚੰਦ ਜੀ ਨੇ ਬੇਨਤੀ ਕੀਤੀ, ਭੀਖਣ ਸ਼ਾਹ, ਇਸ ਦਰਵਾਜ਼ੇ ਤੇ ਨਾ ਬੈਠੋ, ਲੰਗਰ ਛਕੋ, ਆਰਾਮ ਕਰੋ। ਅਜੇ ਹੁਕਮ ਨਹੀਂ ਆਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਦਾ ਕਿ ਬਾਲ ਗੁਰੂ ਦੇ ਦਰਸ਼ਨ ਕਰਾਏ ਜਾਣ। ਭੀਖਣ ਸ਼ਾਹ ਫਕੀਰ ਦਾ ਸਿਦਕ ਕੈਸਾ ਹੋਏਗਾ? ਕਹਿਣ ਲੱਗਾ, ਮਾਮਾ ਕਿਰਪਾਲ ਚੰਦ ਜੀ, ਮੁਬਾਰਕ ਹੋਵੇ ਉਹ ਹੁਕਮ ਮੈਂ ਇਸ ਦਰਵਾਜ਼ੇ ਤੇ ਬੈਠ ਕੇ ਉਡੀਕ ਕਰਾਂਗਾ। ਫਕੀਰ ਸਾਈਆਂ, ਪਤਾ ਨਹੀਂ 15 ਦਿਨ ਹੁਕਮ ਨਾ ਆਵੇ, ਮਹੀਨਾ, ਇੱਥੇ ਬੈਠਣਾ ਠੀਕ ਨਹੀਂ, ਆਰਾਮ ਕਰੋ, ਸੰਗਤ ਵਿੱਚ ਬੈਠੋ, ਪ੍ਰਸ਼ਾਦ ਛਕੋ। ਭੀਖਣ ਸ਼ਾਹ ਫਕੀਰ ਨੇ ਇੱਕੋ ਗੱਲ ਕਹੀ, ਕਿਰਪਾਲ ਚੰਦ ਜੀ, ਅੱਜ ਮੈਂ ਕਿਸੇ ਮਨੁੱਖ ਦੇ ਦਰ ਤੇ ਨਹੀਂ, ਪਰਮਾਤਮਾ ਦੇ ਦਰ ਤੇ ਆ ਕੇ ਬੈਠਾ ਵਾਂ। ਇਸ ਦਰ ਤੇ ਬੈਠਿਆਂ ਉਡੀਕਦਿਆਂ ਇਹਦੇ ਵਿੱਚ ਇਤਨਾ ਆਨੰਦ ਹੈ, 15-20 ਦਿਨ ਮਹੀਨਾ ਤੇ ਕੀ, ਜੇ ਪੂਰੀ ਜ਼ਿੰਦਗੀ ਵੀ ਇਸ ਦਰ ਤੇ ਬੈਠ ਕੇ ਉਡੀਕਣਾ ਪਵੇ ਤੇ ਮੈਂ ਇੱਕ ਵਾਰ ਵੀ ਪਿੱਛੇ ਨਹੀਂ ਹਟਾਂਗਾ। ਉਹਦੇ ਸਿਦਕ ਤੇ ਪ੍ਰੇਮ ਨੂੰ ਵੇਖ ਕੇ ਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮ ਆਇਆ। ਮਾਮਾ ਕਿਰਪਾਲ ਚੰਦ ਜੀ ਹੋਰਾਂ ਨੇ ਭੀਖਨ ਸ਼ਾਹ ਨੂੰ ਦੀਦਾਰ ਕਰਵਾਏ। ਉਹਨਾਂ ਨੇ ਦੋ ਕੁੱਜੀਆਂ 'ਚ, ਇੱਕ 'ਚ ਦੁੱਧ 'ਚ, ਇੱਕ 'ਚ ਪਾਣੀ ਪਾ ਕੇ ਅੰਦਰ ਜੋ ਕੁਝ ਜਗਤ 'ਚ ਵਰਤ ਰਿਹਾ ਸੀ ਪੁੱਛਣਾ ਚਾਹਿਆ। ਹੇ ਮੇਰੇ ਬਾਲਾ ਪ੍ਰੀਤਮ, ਹੇ ਮੇਰੇ ਖੁਦਾ, ਇੱਕ ਕੁੱਜੀ ਵਿੱਚ ਪਾਣੀ ਪ੍ਰਤੀਕ ਸੀ ਹਿੰਦੂਆਂ ਦਾ ਤੇ ਦੂਸਰਾ ਦੁੱਧ ਸੀ ਮੁਸਲਮਾਨ ਧਰਮ ਦਾ। ਤੁਸੀਂ ਕਿਸ ਨੂੰ ਪਿਆਰ ਕਰੋਗੇ, ਉਬਾਰੋਗੇ? ਬਾਲਾ ਪ੍ਰੀਤਮ ਨੇ ਛੋਟੇ ਜਿਹੇ ਨੰਨ੍ਹੇ ਮੁੰਨੇ ਹੱਥ ਨਾਲ ਇਹੋ ਜਿਹੇ ਢੰਗ ਨਾਲ ਉਹਨਾਂ ਕੁੱਜੀਆਂ ਨੂੰ ਹਿਲਾਇਆ, ਪਾਣੀ ਤੇ ਦੁੱਧ ਰੁੜ੍ਹ ਕੇ ਇੱਕ ਹੋ ਗਿਆ। ਭੀਖਣ ਸ਼ਾਹ ਬਹੁਤ ਖੁਸ਼ ਹੋ ਕੇ ਕਹਿਣ ਲੱਗਾ, ਵਾਹ, ਖੁਦਾ ਦਾ ਜਵਾਬ ਹੈ, ਮੈਂ ਪਾਣੀ ਤੇ ਦੁੱਧ ਨੂੰ ਜਿਵੇਂ ਇੱਕ ਕੀਤਾ ਹੈ, ਮੈਂ ਇਹ ਧਰਮਾਂ ਦੀਆਂ, ਜਾਤਾਂ ਦੀਆਂ ਊਚ ਨੀਚ ਦੀਆਂ ਦੀਵਾਰਾਂ ਤੋੜ ਕੇ ਸਭ ਨੂੰ ਪਰਮਾਤਮਾ ਵਿੱਚ ਮਿਲਾਉਣ ਲਈ ਆਇਆ ਹਾਂ।